ਹੋਰ ਗੱਲਾਂ ਹੈ ਹੀ ਨਹੀਂ ਆਪਣਾ।
ਭੜਕਾਊ ਗੱਲ ਨਹੀਂ।
ਪੰਥ ਨੂੰ ਇਕੱਠਾ ਕਰਨ ਦੀ ਗੱਲ ਕਰਾਂਗੇ ਆਪਾਂ।
ਹਾਂਜੀ। ਜਥੇਦਾਰ ਸਾਹਿਬ, ਅੱਜ ਜਿਹੜੀ 350 ਸਾਲਾ ਸ਼ਤਾਬਦੀ ਮਨਾ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਗਟ ਭੈ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆਲਾ ਜੀ, ਇਹਨਾਂ ਗੁਰਸਿੱਖਾਂ ਤੇ ਸੱਚੇ ਪਾਤਸ਼ਾਹ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਦੀ ਆਰੰਭਤਾ ਜਿਹੜੀ ਅੱਜ ਗੁਰਦੁਆਰਾ ਮੋਤੀ ਬਾਗ ਸਾਹਿਬ ਪਟਿਆਲੇ ਤੋਂ ਸਿੱਖ ਕੌਮ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਖਾਲਸਾ ਤੇ ਸੱਚੇ ਪਾਤਸ਼ਾਹ ਦੀ ਹਾਜ਼ਰੀ ਦੇ ਵਿੱਚ ਕੀਤੀ ਗਈ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਹਾਦਤ ਆ, ਉਹ ਮਨੁੱਖੀ ਹੱਕਾਂ ਦੇ ਵਾਸਤੇ, ਧਾਰਮਿਕ ਆਜ਼ਾਦੀ ਦੇ ਵਾਸਤੇ ਅਤੇ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਬਡੋ ਕਲੂ ਮੈਂ ਸਾਕਾ, ਉਹ ਤਿਲਕ ਤੇ ਜੰਜੂ ਦੀ ਰਾਖੀ ਦੇ ਵਾਸਤੇ ਹੋਈ। ਤੋ ਮੈਂ ਇਹ ਮਹਿਸੂਸ ਕਰਦਾ ਵਾਂ ਵੀ ਜਿਵੇਂ ਅੱਜ ਵੱਡੀ ਗਿਣਤੀ ਦੇ ਵਿੱਚ ਸੰਗਤ ਆਈ ਆ, ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ ਤੇ ਸਾਨੂੰ ਇਹ ਜਿਹੜੀ ਸ਼ਤਾਬਦੀ ਆ ਮਿਲ ਜੁਲ ਕੇ ਮਨਾਉਣੀ ਚਾਹੀਦੀ ਆ, ਗੁਰੂ ਸਾਹਿਬ ਦੇ ਅਕੀਦੇ ਤੇ ਚੱਲਣਾ ਚਾਹੀਦਾ। ਔਰ ਸੱਚੇ ਪਾਤਸ਼ਾਹ ਜੀ ਨੇ ਜੋ ਆਖਿਆ ਵੀ ਹਰੇਕ ਦੇ ਧਾਰਮਿਕ ਵਿਸ਼ਵਾਸਾਂ ਦਾ ਆਪਾਂ ਕਦਰ ਕਰੀਏ, ਉਹਦਾ ਮਾਣ ਰੱਖੀਏ, ਇਹਦੇ ਤੇ ਅੱਜ ਦੇ ਸਮਾਜ ਨੂੰ ਚੱਲਣ ਦੀ ਲੋੜ ਆ, ਕਿਉਂਕਿ ਗੁਰੂ ਸਾਹਿਬ ਜੀ ਦਾ ਉਪਦੇਸ਼ ਆ ਜਿਹੜਾ, ਉਹ ਸਾਨੂੰ ਕਹਿੰਦਾ ਵਾ ਕਿ ਭੈ ਕਾਹੂ ਕੋ ਦੇਤ ਨ ਨਹਿ ਭੈ ਮਾਨ ਤਾਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਬਖਾਨ। ਤੋ ਸਾਰੀ ਕੌਮ ਨੂੰ, ਸਮੁੱਚੀ ਮਨੁੱਖਤਾ ਨੂੰ ਸੱਚੇ ਪਾਤਸ਼ਾਹ ਦੀ ਸ਼ਤਾਬਦੀ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਉਣੀ ਚਾਹੀਦੀ।
ਸਿੰਘ ਸਾਹਿਬ, ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ, ਕਾਨੂੰਨ ਬਣਾਉਣ ਦੇ ਲਈ ਸਪੈਸ਼ਲ 2 ਦਿਨ ਦਾ ਜਿਹੜਾ ਸੈਸ਼ਨ ਆ ਉਹ ਸੱਦਿਆ ਗਿਆ। ਕੀ ਲੱਗਦਾ ਹੁਣ ਜਿਹੜਾ ਬੇਅਦਬੀਆਂ ਨੂੰ ਲੈ ਕੇ ਲੱਗਦਾ ਕੋਈ ਠੱਲ ਪਵੇਗੀ ਜੇ ਕਾਨੂੰਨ ਬਣਦਾ, ਕੋਈ ਇਦਾਂ ਦੀ ਹਰਕਤ ਨਹੀਂ ਕਰੇਗਾ?
ਬੇਅਦਬੀ ਦੇ ਖਿਲਾਫ ਜਿਹੜੇ
ਦੇਖੋ ਜੀ, ਕਾਨੂੰਨ ਸਖਤ ਬਣਨਾ ਚਾਹੀਦਾ ਔਰ ਗੁਰੂ ਗ੍ਰੰਥ ਸਾਹਿਬ ਜਿੰਦਾ ਗੁਰੂ ਆ, ਅਸੀਂ ਜਾਗਤ ਜੋਤ ਗੁਰੂ ਕਹਿੰਦੇ ਆ। ਗੁਰੂ ਗ੍ਰੰਥ ਸਾਹਿਬ ਦੇ ਲਈ ਸਪੈਸ਼ਲ ਕਾਨੂੰਨ ਬਣਨਾ ਚਾਹੀਦਾ, ਕਿਉਂਕਿ ਬਾਕੀ ਕਿਸੇ ਵੀ ਧਰਮ ਗ੍ਰੰਥ ਸਾਰੇ ਸਤਿਕਾਰਯੋਗ ਆ, ਅਦਬਯੋਗ ਆ, ਪਰ ਕਿਸੇ ਵੀ ਗ੍ਰੰਥ ਨੂੰ ਗੁਰੂ ਦਾ ਦਰਜਾ ਨਹੀਂ ਆ। ਗੁਰੂ ਦਾ ਦਰਜਾ ਗੁਰੂ ਗ੍ਰੰਥ ਸਾਹਿਬ ਨੂੰ ਆ। ਤੇ ਜੇ ਕਾਨੂੰਨ ਬਣਦਾ ਵਾ, ਸਖਤ ਕਾਨੂੰਨ ਬਣਦਾ ਵਾ ਤੇ ਬਹੁਤ ਵਧੀਆ ਗੱਲ ਆ। ਮੈਂ ਉੱਥੇ ਜਿੱਥੇ ਗੁਰਜੀਤ ਸਿੰਘ ਬੈਠਾ ਹੋਇਆ ਟਾਵਰ ਤੇ, ਮੈਂ ਉੱਥੇ ਵੀ ਜਾ ਕੇ ਆਇਆ ਸੀ ਤੇ ਮੈਂ ਉਦੋਂ ਵੀ ਇਹ ਗੱਲ ਕਹੀ ਵੀ ਇਹ ਕਾਨੂੰਨ ਤੇ ਬਹੁਤ ਪਹਿਲਾਂ ਬਣ ਜਾਣਾ ਚਾਹੀਦਾ ਹੈ। ਤਾਂ ਇਹ ਸਿੱਖਾਂ ਦੀ ਮੰਗ ਵਾ, ਕਿਉਂਕਿ ਦੇਖੋ ਬੇਅਦਬੀਆਂ ਹੁੰਦੀਆਂ ਵਾ, ਉਹ ਬਾਅਦ ਚ ਕਹਿੰਦੇ ਆ ਜੀ ਬੰਦਾ ਮੰਦਬੁੱਧੀ ਆ, ਜਾਂ ਫਿਰ ਉਹ ਕਈ ਜਿਹੜੇ ਆ ਬੰਦੇ ਬਾਹਰ ਆ ਜਾਂਦੇ ਆ। ਤੇ ਜੇ ਪਤਾ ਹੋਵੇ ਵੀ ਸਜ਼ਾ ਬਹੁਤ ਸਖਤ ਮਿਲਣੀ ਆ, ਤਾਂ ਫਿਰ ਕੋਈ ਵੀ ਬੰਦਾ ਗੁਨਾਹ ਕਰਨ ਲੱਗਿਆ ਸੋਚੂਗਾ। ਬਾਕੀ ਇਹਦੇ ਲਈ ਪਹਿਰੇਦਾਰੀ, ਪੰਥਕ ਪਹਿਰੇਦਾਰੀ ਸਾਰਿਆਂ ਦਾ ਹੱਕ ਆ ਵੀ ਆਪਾਂ ਗੁਰਦੁਆਰਿਆਂ 'ਚ ਪਹਿਰੇਦਾਰੀ ਕਰਵਾਈਏ ਤਾਂ ਕਿ ਕੋਈ ਇਹੋ ਜਿਹੇ ਜਿਹੜੇ ਗਲਤ ਅਨਸਰ ਇਦਾਂ ਦੇ ਕੰਮ ਕਰ ਹੀ ਨਾ ਸਕਣ। ਕਾਨੂੰਨ ਬਣ ਜੇ ਤੇ ਬਹੁਤ ਵਧੀਆ ਗੱਲ, ਬਣਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।